ਐਸ.ਕੇ.ਐਮ. ਭਾਰਤ ਨੇ ਪੰਜ ਮਾਰਚ ਨੂੰ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ ਵਿੱਚ ਅਣਮਿੱਥੇ ਸਮੇਂ ਲਈ ਧਰਨੇ ਸ਼ੁਰੂ ਕਰਨੇ ਆ। ਉਹਦੇ ਤਹਿਤ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਪੰਜ ਮਾਰਚ ਨੂੰ ਧਰਨਾ ਲਾਉਣਾ। ਇਸ ਦੇ ਸੰਬੰਧ ਦੇ ਵਿੱਚ ਸਰਕਾਰ ਵੱਲੋਂ ਕਿਸਾਨ ਯੂਨੀਅਨਾਂ ਨੂੰ ਗੱਲਬਾਤ ਦਾ ਸੱਦਾ ਦਿੱਤਾ ਗਿਆ। ਜੋ ਤਿੰਨ ਮਾਰਚ ਨੂੰ ਗੱਲਬਾਤ ਹੋਈ, ਉਹਦੇ ਵਿੱਚੋਂ ਟਕਰਾਵਾਂ ਮਾਹੌਲ ਬਣਿਆ, ਕੋਈ ਸਿੱਟਾ ਨਾ ਨਿਕਲਿਆ ਮੀਟਿੰਗ ਦਾ। ਤੇ ਜਿੱਥੇ ਜਥੇਬੰਦੀਆਂ ਨੇ ਆਪਣੇ ਪੱਖ ਰੱਖੇ, ਉੱਥੇ ਸਰਕਾਰ ਨੇ ਕਿਹਾ ਕਿ ਜਦੋਂ ਡੈੱਡਲੌਕ ਬਣਿਆ, ਤੁਸੀਂ ਤੁਹਾਡੀ ਮਰਜ਼ੀ ਆ, ਧਰਨਾ ਲਾਉਣਾ ਧਰਨਾ ਲਾਓ। ਇਸ ਤਲਖੀ ਦੇ ਵਿੱਚੋਂ ਮੀਟਿੰਗ ਬਰਖਾਸਤ ਹੋਈ। ਤਾਂ ਉਸੇ ਹੀ ਰਾਤ ਤੋਂ ਕਿਸਾਨ ਆਗੂਆਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਹੋਈ, ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ। ਰੁਲਦੂ ਸਿੰਘ ਮਾਨਸਾ ਤੇ ਉਸਦੇ ਸਾਥੀਆਂ, ਵੱਡੇ ਆਗੂ ਬਲਬੀਰ ਸਿੰਘ ਰਾਜੇਵਾਲ ਸਮੇਤ ਜ਼ਿਲ੍ਹਾ ਪ੍ਰਧਾਨਾਂ ਤੇ ਬਲਾਕ ਪ੍ਰਧਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਬਠਿੰਡਾ ਜ਼ਿਲ੍ਹੇ ਦੇ ਵਿੱਚ ਚਾਰ ਪੰਜ ਗ੍ਰਿਫਤਾਰੀਆਂ ਬਠਿੰਡਾ ਜ਼ਿਲ੍ਹੇ ਵਿੱਚ ਹੋਈਆਂ ਨੇ। ਘਰਾਂ ਤੇ ਛਾਪੇਮਾਰੀ ਹੋਈ ਹੈ, ਰੇਡ ਹੋਈ ਹੈ ਸਾਰੇ ਆਗੂਆਂ ਦੇ ਘਰਾਂ ਤੇ। ਤੇ ਇਸ ਹਫੜਾ ਥਫੜੀ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਪੱਖ ਆਏ ਨੇ। ਉਹਨਾਂ ਨੇ ਕਿਹਾ ਵੀ ਪੰਜ ਮਾਰਚ ਵਾਲਾ ਧਰਨਾ ਹਰ ਹਾਲਤ ਲੱਗੇਗਾ, ਆਪਣੇ ਆਪਣੇ ਸਥਾਨਾਂ ਤੋਂ ਕਿਸਾਨਾਂ ਦੇ ਜਥੇ ਟਰਾਲੀਆਂ ਸਮੇਤ ਕੂਚ ਕਰਨਗੇ। ਉਹ ਰਿਪੋਰਟਾਂ ਤੋਂ ਪਤਾ ਲੱਗ ਰਿਹਾ ਕਿ ਕਿਸਾਨਾਂ ਦੇ ਜਥੇ ਆਪੋ ਆਪਣੇ ਸਥਾਨਾਂ ਤੋਂ ਧਰਨੇ ਲਈ ਚੰਡੀਗੜ੍ਹ ਵਾਲੇ ਪਾਸੇ ਕੂਚ ਹੋ ਗਏ ਆ। ਤੇ ਪਰ ਸਰਕਾਰ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਕੀਤੀ ਹੋਈ ਆ, ਜਿਹੜੀ ਹਰੇਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਥਾਂ ਨਾਕੇਬੰਦੀ ਹੋਈ ਆ, ਜਿੱਥੇ ਕੋਈ ਕਿਸਾਨ ਜਥੇਬੰਦੀਆਂ ਦੇ ਉੱਭਰਵੇਂ ਕੇਂਦਰ ਆ, ਉਹਨਾਂ ਦੇ ਉਹ ਸੜਕਾਂ ਰੋਕ ਲਈਆਂ ਸਰਕਾਰ ਨੇ। ਤੇ ਇਸ ਤਲਖੀ ਦੇ ਮਾਹੌਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਕਿਸਾਨ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਮੰਗਾਂ ਕੇਂਦਰ ਨਾਲ ਸੰਬੰਧਿਤ ਆ ਤੇ ਰੋਜ਼ ਸੜਕਾਂ ਰੋਕ ਲੈਂਦੇ ਆ, ਇਸ ਕਰਕੇ ਇਹ ਠੀਕ ਨਹੀਂ ਹੈ, ਇਹ ਆਪਣੀ ਬਰਾਬਰ ਸਰਕਾਰ ਚਲਾਉਣਾ ਚਾਹੁੰਦੀਆਂ ਕਿਸਾਨ ਜਥੇਬੰਦੀਆਂ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀਆਂ ਇੰਟਰਵਿਊਆਂ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪ੍ਰਵੋਕ ਹੋਣਗੇ। ਜਥੇਬੰਦੀਆਂ ਨੇ ਆਪਣਾ ਪੱਖ ਰੱਖਿਆ ਸੀ ਮੀਟਿੰਗ ਦੇ ਵਿੱਚ, ਪਰ ਇਹ ਸਰਕਾਰ ਕੇਂਦਰ ਦੀ ਤਰਜ਼ ਤੇ ਕਿਸਾਨਾਂ ਨੂੰ ਦਬਾਉਣ ਚੱਲੀ ਹੋਈ ਆ। ਜਿੱਥੇ ਜੋ ਵੀਹ ਦੋ ਹਜ਼ਾਰ ਵੀਹ ਵਾਲਾ ਮੋਰਚਾ ਸੀ, ਉਹਦੇ ਉੱਤੇ ਜੋ ਸਥਾਨਕ ਸਰਕਾਰ ਸੀ ਪੰਜਾਬ ਦੀ, ਉਸ ਨੇ ਕੋਈ ਕੋਈ ਰੋਕਾਂ ਵਗੈਰਾ ਨਹੀਂ ਲਾਈਆਂ ਬਹੁਤੀਆਂ, ਤਾਂ ਲੜਾਈ ਸਿਰਫ ਕੇਂਦਰ ਦੇ ਵੱਲ ਸੀਮਿਤ ਹੋ ਗਈ ਸੀ। ਪਰ ਹੁਣ ਕਿਸਾਨ ਜਥੇਬੰਦੀਆਂ ਦੀ ਲੜਾਈ ਜਿੱਥੇ ਕੇਂਦਰ ਦੇ ਨਾਲ ਆ, ਉੱਥੇ ਪੰਜਾਬ ਸਰਕਾਰ ਨਾਲ ਵੀ ਹੋ ਗਈ ਆ। ਅਤੇ ਇਸ ਮਾਹੌਲ ਦੇ ਵਿੱਚ ਇਹ ਲੱਗਦਾ ਹੈ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਕਹਿ ਰਹੇ ਹਨ ਕਿ ਸਾਨੂੰ ਜੋ ਤਕਲੀਫਾਂ ਆ ਰਹੀਆਂ, ਸਾਡੀਆਂ ਜੋ ਸਮੱਸਿਆਵਾਂ ਹਨ, ਸਾਡਾ ਮੰਡੀਆਂ ਦੇ ਵਿੱਚ ਅਨਾਜ ਨਹੀਂ ਵਿਕਦਾ, ਫਸਲਾਂ ਸਾਡੀਆਂ ਰੁਲਦੀਆਂ ਨੇ, ਸਾਨੂੰ ਕੋਈ ਭਾਅ ਨਹੀਂ ਮਿਲਦਾ, ਕਿਸਾਨ ਕਰਜ਼ੇ ਦੀ ਮਾਰ ਹੇਠ ਹਨ ਅਤੇ ਜੋ ਮੰਡੀਕਰਨ ਦਾ ਪ੍ਰਬੰਧ ਹੈ ਪੰਜਾਬ ਦੇ ਵਿੱਚ, ਉਸ ਨੂੰ ਵੀ ਖਤਮ ਕਰਨ ਵਾਲੇ ਪਾਸੇ ਪੰਜਾਬ ਸਰਕਾਰ ਚੱਲੀ ਹੋਈ ਹੈ। ਅਤੇ ਇਹ ਮੰਗਾਂ ਜਿਹੜੀਆਂ ਸਾਡੀਆਂ ਜਿੱਥੇ ਕੇਂਦਰ ਨਾਲ ਸੰਬੰਧਿਤ ਸੀਗੀਆਂ, ਉੱਥੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੂੰ। ਬੇਰੁਜ਼ਗਾਰੀ ਹੱਦਾਂ ਬੰਨੇ ਟੱਪ ਚੁੱਕੀ ਹੈਗੀ ਅਤੇ ਨੌਜਵਾਨ ਜੋ ਜ਼ਮੀਨਾਂ ਵੇਚ-ਵੇਚ ਕੇ ਕਿਸਾਨਾਂ ਨੇ ਅਤੇ ਹੋਰ ਤਬਕਿਆਂ ਨੇ ਆਪਣੀਆਂ ਪ੍ਰੋਪਰਟੀਆਂ ਵੇਚ ਕੇ ਬੱਚਿਆਂ ਨੂੰ ਬਾਹਰ ਭੇਜਿਆ ਸੀ, ਉਹ ਡਿਪੋਰਟ ਹੋ ਰਹੇ ਨੇਗੇ। ਇਸ ਕਰਕੇ ਸਾਡਾ ਜੋ ਧਰਨਾ ਹੈ ਵਾਜਬ ਹੈ। ਅਸੀਂ ਟਰੇਡ ਯੂਨੀਅਨਾਂ ਨੇ ਸਰਕਾਰਾਂ ਤੋਂ ਮੰਗਾਂ ਕਰਨੀਆਂ ਹੀ ਹੁੰਦੀਆਂ, ਜੋ ਤਕਲੀਫਾਂ ਹੁੰਦੀਆਂ ਲੋਕਾਂ ਨੂੰ। ਪਰ ਇੱਥੋਂ ਉਹ ਕਹਿ ਰਹੇ ਨੇਗੇ ਕਿ ਇਹਨਾਂ ਮੁੱਖ ਮੰਤਰੀ ਸਾਹਿਬ ਕੋਲ ਕੋਈ ਟਰੇਡ ਯੂਨੀਅਨ ਦਾ ਤਜਰਬਾ ਨਹੀਂ, ਕੋਈ ਉਸ ਤਰ੍ਹਾਂ ਦਾ ਰਾਜਨੀਤਿਕ ਤਜਰਬਾ ਵੀ ਨਹੀਂ ਹੈ। ਇਸ ਕਰਕੇ ਜ ਜਥੇਬੰਦੀਆਂ ਨਾਲ ਜਿਵੇਂ ਡੀਲ ਕਰਨਾ ਹੁੰਦਾ, ਸਰਕਾਰ ਨੇ ਉਹ ਪਾਸੇ ਪਾਸਾ ਨਹੀਂ ਫੜਿਆ। ਇਸ ਕਰਕੇ ਟਕਰਾਅ ਵਾਲਾ ਮਾਹੌਲ ਬਣਿਆ ਹੋਇਆ ਹੈ। ਜ਼ਮੀਨਾਂ ਅਕਵਾਇਰ ਹੋ ਰਹੀਆਂ, ਫਸਲਾਂ ਵਿਕਦੀਆਂ ਨਹੀਂ, ਕਿਸਾਨ ਕਰਜ਼ਾਊ ਹੋ ਰਿਹਾ, ਮੁਲਾਜ਼ਮ ਅਤੇ ਪੈਨਸ਼ਨਰ ਦੀਆਂ ਮੰਗਾਂ ਪਈਆਂ ਨੇ। ਆ ਅੱਠ ਨੌ ਸਾਲ ਹੋ ਗਏ ਪੇ ਕਮਿਸ਼ਨ ਲੱਗੇ ਨੂੰ, ਉਹਨਾਂ ਦੇ ਬਕਾਏ ਨਹੀਂ ਦਿੱਤੇ ਜਾ ਰਹੇ, ਮੁਲਾਜ਼ਮ ਕੱਚੇ ਭਰਤੀ ਕੀਤੇ ਜਾ ਰਹੇ ਆ, ਤਾਂ ਲੋਕ ਸੜਕਾਂ 'ਤੇ ਆਉਣਗੇ ਹੀ, ਕਿਉਂਕਿ ਪੰਜਾਬ ਦੀ ਵਿਰਾਸਤ ਸੰਘਰਸ਼ਾਂ ਦੀ ਵਿਰਾਸਤ ਆ। ਇੱਥੇ ਕੋਈ ਇਹ ਨਹੀਂ ਹੈ ਵੀ ਹੁਣੀ ਹੀ ਕਿਸਾਨਾਂ ਦੇ ਦੇ ਅੰਦੋਲਨ ਹੋ ਰਹੇ ਆ। ਚਾਚਾ ਅਜੀਤ ਸਿੰਘ ਵੇਲੇ ਤੋਂ ਬੱਬਰ ਅਕਾਲੀ ਲਹਿਰ, ਆਜ਼ਾਦੀ ਦੀ ਲਹਿਰ, ਜਿਹਨੀ ਸਮੇਂ-ਸਮੇਂ 'ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਸੰਘਰਸ਼ ਹੁੰਦੇ ਰਹਿਣਗੇ। ਇਹ ਕਹਿਣਾ ਮੁੱਖ ਮੰਤਰੀ ਦਾ ਵਾਜਬ ਨਹੀਂ ਹੈ ਕਿ ਇਹ ਇੱਥੇ ਕਿਸਾਨ ਬਰਾਬਰ ਦੀ ਸਰਕਾਰ ਚਲਾਉਣਾ ਚਾਹੁੰਦੇ ਆ। ਸਰਕਾਰ ਤੋਂ ਜਦੋਂ ਚੁਣ ਕੇ ਭੇਜਦੇ ਆ ਲੋਕ, ਸਰਕਾਰ ਤੋਂ ਲੋਕਾਂ ਦੀਆਂ ਮੰਗਾਂ ਬਣਦੀਆਂ ਨੇ। ਇਸ ਕਰਕੇ ਇਸ ਕਰਕੇ ਮਤਲਬ ਜਥੇਬੰਦੀਆਂ ਸੰਘਰਸ਼ ਦੇ ਮੈਦਾਨ ਵਿੱਚ ਆਉਂਦੀਆਂ ਨੇ। ਕਿਸੇ ਦਾ ਸ਼ੌਂਕ ਨਹੀਂ ਹੈ ਕੋਈ ਧਰਨੇ ਮੁਜ਼ਾਹਰੇ, ਸੜਕਾਂ 'ਤੇ ਤੱਤੀਆਂ ਠੰਡੀਆਂ ਸੜਕਾਂ ਦੇ ਉੱਤੇ ਬੈਠਣਾ, ਰਾਤਾਂ ਝਾਕਣੀਆਂ, ਦਿਨ ਰਾਤ ਆਪਣੇ ਘਰਾਂ ਤੋਂ ਬਾਹਰ ਰਹਿਣਾ, ਇਹ ਕੋਈ ਕੋਈ ਸ਼ੌਕ ਨਹੀਂ ਹੈ, ਇਹ ਮਜਬੂਰੀਆਂ ਨੇ। ਮਜਬੂਰੀਆਂ ਦੇ ਵਿੱਚ ਹੀ ਕਿਸਾਨ ਜਥੇਬੰਦੀਆਂ ਅੱਜ ਤੋਂ ਨਹੀਂ, ਜਿੱਦੇ ਤੋਂ ਦੁਨੀਆ ਸਾਜੀ ਆ ਉਸੇ ਤੋਂ ਸੰਘਰਸ਼ ਹੁੰਦੇ ਆ ਰਹੇ ਨੇਗੇ। ਅਤੇ ਆਜ਼ਾਦੀ ਦਾ ਸੰਘਰਸ਼ ਵੀ ਅਸੀਂ ਲੜਿਆ ਅਤੇ ਉਸ ਤੋਂ ਬਾਅਦ ਜੋ ਆਜ਼ਾਦੀ ਮਿਲੀ, ਲੋਕਾਂ ਨੂੰ ਕੋਈ ਇਹ ਸੀਗਾ ਵੀ ਰਾਹਤ ਮਿਲੂਗੀ, ਪਰ ਜਦੋਂ ਰਾਹਤ ਨਹੀਂ ਮਿਲ ਰਹੀ, ਲੋਕਾਂ ਸਿਰ ਕਰਜ਼ੇ ਵਧ ਰਿਹਾ, ਸਾਰਾ ਸਰਮਾਇਆ ਕਾਰਪੋਰੇਟ ਵਾਲੇ ਪਾਸੇ ਨੂੰ ਧੱਕਿਆ ਜਾ ਰਿਹਾ। ਅਤੇ ਕਿਸਾਨ ਆਗੂਆਂ ਦਾ ਇਹ ਵੀ ਕਹਿਣਾ ਕਿ ਸਰਕਾਰ, ਜਿੱਥੇ ਅਸੀਂ ਕਹਿੰਦੇ ਹੁੰਦੇ ਸੀ ਵੀ ਇਹ ਸਰਕਾਰ ਭਾਜਪਾ ਦੀ ਬੀ ਟੀਮ ਹੈ, ਉਹ ਸਿੱਧ ਹੋ ਚੁੱਕੀ ਹੈ। ਇਸ ਕਰਕੇ ਜੋ ਟਕਰਾਵਾਂ ਮਾਹੌਲ ਚੱਲ ਰਿਹਾ, ਇਸ ਨੂੰ ਸ਼ਾਂਤ ਕਰਨਾ ਚਾਹੀਦਾ ਸ ਮੁੱਖ ਮੰਤਰੀ ਨੂੰ, ਸਰਕਾਰ ਨੂੰ ਨੂੰ ਆਪਣੇ ਜੋ ਜਥੇਬੰਦੀਆਂ ਨੇ, ਚਾਹੇ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ। ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟਾਂ ਲਈ ਥਾਂ ਨਹੀਂ ਹੈ, ਘਰੇ ਕਮਰਾ ਬਣਾਉਣ ਲਈ, ਵਾਸ਼ਰੂਮ ਬਣਾਉਣ ਲਈ ਉਹਨਾਂ ਨੂੰ ਥਾਂ ਨਹੀਂ, ਤਾਂ ਉਹਨਾਂ ਨੂੰ ਵੀ ਸਰਕਾਰੀ ਜ਼ਮੀਨਾਂ 'ਤੇ ਕਬਜ਼ੇ ਕਰਨੇ ਪੈ ਰਹੇ ਆ। ਜੇ ਸਰਕਾਰ ਉਹਨਾਂ ਦੀਆਂ ਸਮੱਸਿਆਵਾਂ ਵੱਲ ਝਾਤ ਮਾਰੇ ਤਾਂ ਝਾਤ ਮਾਰੇ ਤਾਂ ਸਰਕਾਰ ਨੂੰ ਕੋਈ ਲੋੜ ਨਹੀਂ ਪਵੇਗੀ ਇਹਨਾਂ ਮੁਜ਼ਾਹਰਿਆਂ ਦਾ ਸਾਹਮਣਾ ਕਰਨ ਦੀ। ਧੰਨਵਾਦ।